ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਵੀਡੀਓ ਦੇ ਵਿੱਚ। ਮੈਂ ਹਰ ਵਾਰ ਵਾਂਗੂ ਜੁੜਿਆ ਗੁਰਿੰਦਰ ਇੱਕ ਹੋਰ ਨਵਾਂ ਵਿਸ਼ਾ ਲੈ ਕੇ, ਤੇ ਇਹ ਜੋ ਵੀ ਵਿਸ਼ੇ ਮੈਂ ਲੈ ਕੇ ਆਉਣਾ ਤੁਹਾਡੇ ਸਾਥ ਦੇ ਨਾਲ ਹੈ ਜੀ, ਤੁਹਾਡੇ ਹੌਸਲੇ ਨਾਲ ਹੈ। ਤੇ ਅੱਜ ਵੀ ਇੱਕ ਇਹੋ ਜਿਹਾ ਹੀ ਵਿਸ਼ਾ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਜੋ ਤੁਹਾਨੂੰ ਹੌਸਲਾ ਤਾਂ ਦਊਗਾ, motivation ਵੀ ਦਊਗਾ, ਤੁਹਾਨੂੰ ਪਸੰਦ ਵੀ ਆਊਗਾ। ਮੈਂ ਅੱਜ ਫੇਰ 5 ਨਿਸ਼ਾਨੀਆਂ ਜੋ ਮਜ਼ਬੂਤ ਬੰਦਿਆਂ ਦੇ ਵਿੱਚ ਹੁੰਦੀਆਂ, ਮਤਲਬ ਕਿ ਮਾਨਸਿਕ ਤੌਰ ਤੇ ਜਿਹੜੇ ਮਜ਼ਬੂਤ ਮੈਂਟਲੀ ਸਟਰੋਂਗ ਬੰਦੇ ਆਪਾਂ ਕਹਿ ਸਕਦੇ ਹਾਂ, ਉਹਨਾਂ ਵਿੱਚ ਇਹ 5 ਲੱਛਣ ਜ਼ਰੂਰ ਹੁੰਦੇ ਨੇ ਜਿਹਦੇ ਬਾਰੇ ਮੈਂ ਅੱਗੇ ਗੱਲ ਕਰਨੀ ਹੈ। ਦੇਖ ਲਿਓ ਤੁਹਾਡੇ ਵਿੱਚ ਇਹ ਲੱਛਣ ਹੈ। ਜੇ ਤੁਹਾਨੂੰ ਲੱਗਦਾ ਵੀ ਨਹੀਂ ਹੈਗੇ ਤਾਂ ਲੈ ਕੇ ਆਉਣ ਦੀ ਕੋਸ਼ਿਸ਼ ਜ਼ਰੂਰ ਕਰਿਓ, ਇਹਦੇ ਨਾਲ ਤੁਸੀਂ ਮਾਨਸਿਕ ਤੌਰ ਤੇ ਮਜ਼ਬੂਤ ਹੋ ਸਕਦੇ ਹੋ। ਆਜੋ ਜੀ, ਕਰਦੇ ਹਾਂ ਫਿਰ ਗੱਲਬਾਤ। ਪਹਿਲੀ ਨਿਸ਼ਾਨੀ, ਇਹ ਲੋਕ ਜਲਦੀ ਮੂਵ ਔਨ ਹੋ ਜਾਂਦੇ ਨੇ, ਮਤਲਬ ਜੋ ਵੀ ਪਿੱਛੇ ਹੋਇਆ ਉਹ ਭੁੱਲ ਜਾਂਦੇ ਨੇ, ਅੱਗੇ ਜਲਦੀ ਵੱਧ ਜਾਂਦੇ ਨੇ। ਨਹੀਂ ਤਾਂ ਕਈ ਕਮਜ਼ੋਰ ਲੋਕ ਇੱਕੋ ਗੱਲ ਫੜ ਕੇ ਬਹਿ ਜਾਂਦੇ ਆ, ਹਾਏ ਮੇਰੀ ਜ਼ਿੰਦਗੀ 'ਚ ਕੋਈ ਸ਼ਖਸ ਆਇਆ ਸੀ, ਉਹ ਮੇਰਾ ਦਿਲ ਤੋੜ ਗਿਆ, ਉਹ ਮੇਰਾ ਦਿਲ ਤੋੜ ਗਈ, ਮੈਂ ਉਹਦੇ ਬਿਨਾਂ ਰਹਿ ਨਹੀਂ ਸਕਦਾ। ਸੈਡ Song ਸੁਣੀ ਜਾਂਦੇ ਆ, ਸਾਰਾ ਦਿਨ ਉਦਾਸ ਬੈਠੇ ਰਹਿੰਦੇ ਆ, ਆਪਣੀ ਜ਼ਿੰਦਗੀ ਰੋਲਣ ਲੱਗੇ ਹੋਏ ਆ। ਕੋਈ ਨਸ਼ਿਆਂ 'ਚ ਪੈ ਗਿਆ, ਕੋਈ ਹੋਰ ਤਰੀਕੇ ਦੇ ਨਾਲ ਆਪਣੀ ਸਿਹਤ ਦਾ ਨੁਕਸਾਨ ਕਰਨ ਲੱਗਿਆ ਹੋਇਆ ਵਾ। ਪਰਿਵਾਰ ਨਾਲੋਂ ਲੋਕ ਟੁੱਟ ਜਾਂਦੇ ਆ, ਦੁਨੀਆ ਨਾਲੋਂ ਟੁੱਟ ਜਾਂਦੇ ਆ ਸਿਰਫ ਇੱਕ ਬੰਦੇ ਪਿੱਛੇ। ਪਰ ਕੁਝ ਲੋਕ ਹੁੰਦੇ ਨੇ, ਉਹਨਾਂ ਨੂੰ ਪਤਾ ਕਿ ਜਦ ਤੱਕ ਇਹ ਜ਼ਿੰਦਗੀ ਆ, ਇਹ ਤਾਂ ਨਾਲ ਨਾਲ ਰਹਿਣੀਆਂ ਚੀਜ਼ਾਂ, ਇਹ ਜ਼ਿੰਦਗੀ ਦਾ ਹਿੱਸਾ ਹੀ ਆ। ਕੋਈ ਆ ਗਿਆ ਤੁਹਾਡੀ ਵਰਤੋਂ ਕਰ ਗਿਆ, ਕੋਈ ਤੁਹਾਡਾ ਦਿਲ ਤੋੜ ਗਿਆ, ਪਰ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗਾ, ਜਦੋਂ ਤੁਸੀਂ ਇਹ ਦੋਸ਼ ਦਿੰਦੇ ਹੋ ਨਾ ਕਿਸੇ ਨੂੰ ਵੀ ਉਹ ਫਲਾਣਾ ਆਇਆ ਸੀ ਮੇਰਾ ਫਾਇਦਾ ਚੁੱਕ ਗਿਆ, ਉਹ ਮੈਨੂੰ ਯੂਜ਼ ਕਰਨ ਆਇਆ ਸੀ, ਗਲਤੀ ਤੁਹਾਡੀ ਵੀ ਆ। ਤੁਸੀਂ ਉਹਨੂੰ ਮੌਕਾ ਦਿੱਤਾ ਤਾਂ ਅਗਲਾ ਇੱਦਾਂ ਕਰਕੇ ਗਿਆ ਨਾ, ਤੁਸੀਂ ਕਿਉਂ ਨਹੀਂ ਉਹਦੇ ਨਾਲ ਕੋਰੇ ਹੋ ਕੇ ਚੱਲੇ? ਇੰਨੀ ਕੁ ਤਾਂ ਅੱਜ ਕੱਲ੍ਹ ਬੰਦਾ ਸਮਝ ਰੱਖਦਾ ਹੀ ਆ ਨਾ। ਸੋ ਕਸੂਰ ਦੋਨੋਂ ਪਾਸਿਆਂ ਤੋਂ ਹੁੰਦਾ ਵਾ, ਪਰ ਚਲੋ ਕੋਈ ਗੱਲ ਨਹੀਂ, ਇਨਸਾਨ ਗਲਤੀਆਂ ਦਾ ਪੁਤਲਾ, ਹਰ ਇਨਸਾਨ ਹੀ ਗਲਤੀ ਕਰਦਾ ਵਾ, ਪਰ ਉਹਦੇ ਵਿੱਚ ਫਸੇ ਨਹੀਂ ਰਹਿ ਜਾਣਾ, ਉਹ 'ਚੋਂ ਬਾਹਰ ਵੀ ਨਿਕਲਣਾ ਵਾ। ਦੁਨੀਆ ਹੋਰ ਬਹੁਤ ਆ, ਇੱਕ ਇਨਸਾਨ ਪਿੱਛੇ ਮੈਂ ਕਹਿੰਦਾ ਹੁੰਦਾ ਕਦੇ ਵੀ ਆਪਣੀ ਜ਼ਿੰਦਗੀ ਖਰਾਬ ਨਾ ਕਰਿਓ। ਮੂਵ ਔਨ ਹੋਣਾ ਆਪਾਂ ਨੂੰ ਆਉਣਾ ਚਾਹੀਦਾ, ਇਹ ਸਮਾਂ ਕਦੇ ਨਹੀਂ ਰੁਕਣਾ। ਇੱਕ ਹੋਰ ਲੱਛਣ ਮਜ਼ਬੂਤ ਬੰਦਿਆਂ ਦੇ ਵਿੱਚ ਹੁੰਦਾ ਕਿ ਅਨੁਸ਼ਾਸਨ ਬਹੁਤ ਹੁੰਦਾ ਇਹਨਾਂ ਦੀ ਜ਼ਿੰਦਗੀ ਦੇ ਵਿੱਚ, ਡਿਸਿਪਲਨ ਬਹੁਤ ਹੁੰਦਾ, ਮਨ 'ਤੇ ਕਾਬੂ ਇਹਨਾਂ ਨੂੰ ਰੱਖਣਾ ਆਉਂਦਾ ਵਾ। ਮਨ 'ਤੇ ਕਾਬੂ ਹੁੰਦਾ ਤਾਂ ਹੀ ਤਾਂ ਫਿਰ ਮੂਵ ਔਨ ਹੋ ਜਾਂਦੇ ਆ ਨਾ ਜਲਦੀ, ਜੋ ਪਿਛਲੇ ਪੁਆਇੰਟ 'ਚ ਮੈਂ ਗੱਲ ਕੀਤੀ। ਜਿਹੜੀਆਂ ਵੀ ਮਾੜੀਆਂ ਆਦਤਾਂ ਇਹਨਾਂ ਨੂੰ ਲੱਗਣ ਲੱਗ ਜਾਂਦਾ ਨਾ ਕਿ ਸਾਨੂੰ ਨੁਕਸਾਨ ਪਹੁੰਚਾ ਰਹੀਆਂ ਨੇ, ਇਹ ਛੱਡ ਦਿੰਦੇ ਨੇ, ਜ਼ਿਆਦਾ ਉਹਦੇ 'ਚ ਵੀ ਸਮਾਂ ਨਹੀਂ ਲੈਂਦੇ, ਇਹ ਡਿਸੀਜਨ ਪੱਕਾ ਹੀ ਹੁੰਦਾ ਇਹਨਾਂ ਦਾ, ਬਿਲਕੁਲ ਉਹਨਾਂ ਨੂੰ ਦੂਰ ਕਰ ਦਿੰਦੇ ਨੇ ਆਪਣੀ ਜ਼ਿੰਦਗੀ ਤੋਂ। ਤੇ ਜਿਹੜੇ ਕਮਜ਼ੋਰ ਲੋਕ ਹੁੰਦੇ ਨੇ ਉਹ ਕੁਝ ਇਹੋ ਜਿਹੀਆਂ ਆਦਤਾਂ ਅਪਣਾ ਕੇ ਰੱਖਦੇ ਨੇ, ਉਹ ਛੱਡ ਵੀ ਨਹੀਂ ਪਾ ਰਹੇ, ਫਿਰ ਸੋਚੀ ਵੀ ਜਾਂਦੇ ਆ, ਉਹਨੂੰ ਝੂਰੀ ਵੀ ਜਾਂਦੇ ਆ, ਉਹ ਆਦਤਾਂ ਲਈ ਪਛਤਾਈ ਵੀ ਜਾਂਦੇ ਨੇ। ਜਿਵੇਂ ਕਿਸੇ ਨੂੰ ਲੇਟ ਉੱਠਣ ਦੀ ਆਦਤ ਆ, ਪਤਾ ਕਿ ਨੁਕਸਾਨ ਹੋਣਾ, ਫਿਰ ਵੀ ਰੋਜ਼ ਲੇਟ ਉੱਠਦੇ ਨੇ। ਬਾਹਰੋਂ ਖਾਣ ਦਾ ਕੋਈ ਸ਼ੌਕੀਨ ਆ ਬਹੁਤ ਜ਼ਿਆਦਾ, ਉਹ ਖਾਈ ਵੀ ਜਾਂਦੇ ਆ, ਸੋਚੀ ਵੀ ਜਾਂਦੇ ਆ ਹਾਏ ਸਿਹਤ ਨੂੰ ਨੁਕਸਾਨ ਨਾ ਹੋ ਜੇ। ਸੋ ਇੱਕ ਜਿਹੜਾ ਮੈਂ ਪਹਿਲੂ ਹੋਰ ਛੇੜਨਾ ਚਾਹੂੰਗਾ, ਜੇ ਤੁਹਾਨੂੰ ਇਤਰਾਜ਼ ਨਾ ਹੋਵੇ, ਜਿਹੜੀ ਮੈਂ ਗੱਲ ਮਜ਼ਬੂਤ ਬੰਦਿਆਂ ਦੀ ਕੀਤੀ ਆ ਕਿ ਉਹ ਛੱਡ ਦਿੰਦੇ ਨੇ ਸਾਰਾ ਕੁਝ।
ਪਰ ਕੁਝ ਇਹੋ ਜਿਹੇ ਵੀ ਲੋਕ ਨੇ, ਉਹਨਾਂ ਨੂੰ ਇਹ ਪਤਾ ਕਿ ਸਾਰਾ ਕੁਝ ਜ਼ਿੰਦਗੀ ਦਾ ਹਿੱਸਾ ਵਾ, ਇਹ ਵੀ ਕਰਨਾ ਵੀ ਆ। ਪਰ ਕਹਿੰਦੇ ਹੁੰਦੇ ਆ ਨਾ ਵੀ ਕਿਸੇ ਚੀਜ਼ ਨੂੰ ਜੇ ਤੁਸੀਂ ਛੱਡ ਨਹੀਂ ਸਕਦੇ ਪੂਰਨ ਤੌਰ ਤੇ, ਉਹਨੂੰ ਘਟਾਇਆ ਤਾਂ ਜਾ ਸਕਦਾ। ਤੁਸੀਂ ਜੇ ਲੇਟ ਉੱਠਣ ਦੇ ਸ਼ੌਕੀਨ ਹੋ ਤਾਂ ਹਫ਼ਤੇ 'ਚ ਇੱਕ ਦਿਨ ਇਹੋ ਜਿਹਾ ਰੱਖ ਲਓ। ਜੇ ਤੁਸੀਂ ਬਾਹਰੋਂ ਖਾਣ ਦੇ ਸ਼ੌਕੀਨ ਹੋ ਤਾਂ 15 ਦਿਨ 'ਚ ਇੱਕ ਦਿਨ ਇਹੋ ਜਿਹਾ ਰੱਖ ਲਓ, ਜ਼ਰੂਰ ਖਾਓ। ਪਰ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਕਿ ਜੋ ਵੀ ਤੁਸੀਂ ਇਹੋ ਜਿਹਾ ਕੁਝ ਕਰਦੇ ਹੋ ਤੇ ਕਰਕੇ ਬਾਅਦ ਦੇ ਵਿੱਚ ਐਨਰਜੀ ਵੇਸਟ ਇਹ ਨਹੀਂ ਕਰੀ ਜਾਣੀ ਵੀ ਹਾਏ ਮੈਂ ਕਿਉਂ ਨਹੀਂ ਕੰਟਰੋਲ ਕਰ ਪਾ ਰਿਹਾ, ਕਿਉਂ ਨਹੀਂ ਕਾਬੂ ਕਰ ਪਾ ਰਿਹਾ। ਜਾਂ ਤਾਂ ਜ਼ਿੰਦਗੀ 'ਚੋਂ ਪੂਰੀ ਤਰ੍ਹਾਂ ਬਾਹਰ ਕੱਢ ਦਿਓ, ਜੇ ਨਹੀਂ ਕੱਢ ਪਾ ਰਹੇ ਤਾਂ ਫਿਰ ਬਹੁਤਾ ਝੂਰਨ ਦੀ ਤੁਹਾਨੂੰ ਲੋੜ ਨਹੀਂ। ਕਦੇ-ਕਦੇ ਲਈ ਆਪਣਾ ਜ਼ਰੂਰ ਇਹ ਆਦਤਾਂ ਤੁਸੀਂ ਅਪਣਾ ਸਕਦੇ ਹੋ। ਜ਼ਿੰਦਗੀ ਦਾ ਇਹ ਵੀ ਇੱਕ ਆਨੰਦ ਲੈਣ ਦਾ ਤਰੀਕਾ ਹੀ ਆ ਜੀ, ਕੋਈ ਬਹੁਤਾ ਵੀ ਤੁਹਾਨੂੰ ਦਿਲ ਤੇ ਲਾਉਣ ਦੀ ਲੋੜ ਨਹੀਂ ਹੈਗੀ। ਤੀਜੀ ਖੂਬੀ ਹੁੰਦੀ ਆ ਜੀ ਇਹਨਾਂ ਦੇ ਵਿੱਚ, ਚੈਲੰਜ ਹਮੇਸ਼ਾ ਸਵੀਕਾਰ ਕਰਦੇ ਨੇ ਜਿਹੜੇ ਮਜ਼ਬੂਤ ਲੋਕ ਹੁੰਦੇ ਆ, ਰਿਸਕ ਲੈਣ ਤੋਂ ਨਹੀਂ ਡਰਦੇ। ਸੋ ਕਿਸੇ ਵੀ ਤਰ੍ਹਾਂ ਦੀ ਇਹਨਾਂ ਨੂੰ ਕੋਈ ਚੁਣੌਤੀ ਮਿਲਦੀ ਆ ਨਾ ਜਦੋਂ ਜ਼ਿੰਦਗੀ ਦੇ ਵਿੱਚ, ਤਾਂ ਘਬਰਾਉਂਦੇ ਨਹੀਂ, ਉਹਨੂੰ ਪ੍ਰਵਾਨ ਕਰਦੇ ਨੇ। ਉਹਦੇ ਵਿੱਚ ਵੀ ਇਹ ਕਈ ਵਾਰੀ ਮਜ਼ਾ ਲੈ ਲੈਂਦੇ ਨੇ ਕਿ ਹਾਂ ਕੋਈ ਔਖਾ ਟਾਸਕ ਕਿਸੇ ਵੀ ਤਰ੍ਹਾਂ ਦੇ ਨਾਲ ਇਹਨਾਂ ਨੂੰ ਮਿਲਿਆ, ਜਾਂ ਇਹਨੂੰ ਇੱਦਾਂ ਵੀ ਕਹਿ ਸਕਦੇ ਹਾਂ ਕੋਈ ਇਹੋ ਜਿਹੀ ਸਮੱਸਿਆ ਇਹਨਾਂ ਦੀ ਜ਼ਿੰਦਗੀ 'ਚ ਜਦੋਂ ਆ ਜਾਂਦੀ ਆ ਉਦੋਂ ਘਬਰਾਉਂਦੇ ਨਹੀਂ, ਉਹਦਾ ਮੁਕਾਬਲਾ ਕਰਦੇ ਆ। ਉਦੋਂ ਵੀ ਇਹਨਾਂ ਦੀ ਸੋਚ ਇਹੀ ਹੁੰਦੀ ਆ ਵੀ ਇਹ ਵੀ ਜਿਹੜਾ ਪਾਰਟ ਆਫ ਲਾਈਫ ਆ, ਇਹ ਵੀ ਸਾਨੂੰ ਆਉਣਾ ਹੀ ਆਉਣਾ ਵਾ, ਇਹਦੇ ਤੋਂ ਭੱਜਣਾ ਨਹੀਂ, ਇਹਨੂੰ ਅਸੀਂ ਫੇਸ ਕਰਾਂਗੇ। ਸੋ ਤੁਹਾਡੇ ਵਿੱਚ ਵੀ ਜ਼ਰੂਰ ਇਹ ਖੂਬੀ ਆ ਹੋਣੀ ਚਾਹੀਦੀ ਆ ਜੀ। ਚੌਥੀ ਆਦਤ ਇਹਨਾਂ ਦੇ ਵਿੱਚ ਹੁੰਦੀ ਆ ਜੀ, ਕੁਝ ਨਾ ਕੁਝ ਨਵਾਂ ਸਿੱਖਦੇ ਰਹਿੰਦੇ ਨੇ। ਹਮੇਸ਼ਾ ਇਹਨਾਂ ਨੂੰ ਤਾਂਘ ਰਹਿੰਦੀ ਹੈ, ਇੱਕ ਭੁੱਖ ਰਹਿੰਦੀ ਹੈ ਗਿਆਨ ਦੀ। ਜਿਹੜੇ ਮਰਜ਼ੀ ਮੁਕਾਮ ਤੇ ਇਹ ਪਹੁੰਚੇ ਹੋਣ, ਕਾਮਯਾਬੀ ਭਾਵੇਂ ਜਿੰਨੀ ਮਰਜ਼ੀ ਇਹਨਾਂ ਨੂੰ ਜ਼ਿੰਦਗੀ 'ਚ ਮਿਲ ਗਈ ਹੋਵੇ, ਪਰ ਇਹ ਕੁਝ ਨਾ ਕੁਝ ਨਵਾਂ ਜ਼ਰੂਰ ਗ੍ਰਹਿਣ ਕਰਦੇ ਰਹਿੰਦੇ ਆ। ਇਹਨਾਂ ਨੂੰ ਸ਼ੌਂਕ ਹੁੰਦਾ ਕਿ ਇਹ ਆਪਣੀ ਜਿਹੜੀ ਪਰਸਨੈਲਿਟੀ ਆ ਉਹਦੇ ਵਿੱਚ ਇੰਪਰੂਵਮੈਂਟ ਕਰਦੇ ਰਹਿਣ ਤੇ ਜਿੰਨੀਆਂ ਚੀਜ਼ਾਂ ਬਾਰੇ ਇਹ ਵੱਧ ਤੋਂ ਵੱਧ ਜਾਣ ਸਕਦੇ ਆ ਉਹਦੇ ਵਿੱਚ ਇਹਨਾਂ ਨੂੰ ਮਜ਼ਾ ਆਉਂਦਾ ਵਾ। ਜਿੰਨੇ ਵੀ ਤੁਸੀਂ ਨਾ ਵੱਡੇ ਨਾਮ ਦੁਨੀਆ ਤੇ ਹੋਏ ਨੇ ਉਹਨਾਂ ਬਾਰੇ ਪੜ੍ਹੋਗੇ, ਉਹਨਾਂ ਦੀ ਬਾਇਓਗ੍ਰਾਫੀ ਪੜ੍ਹੋਗੇ ਤੇ ਉਹਨਾਂ ਦੇ ਵਿੱਚ ਖੂਬੀ ਤੁਹਾਨੂੰ ਜ਼ਰੂਰ ਦੇਖਣ ਨੂੰ ਮਿਲੂਗੀ। ਪੜ੍ਹਨ ਦਾ ਬਹੁਤ ਸ਼ੌਂਕ ਰੱਖਦੇ ਆ, ਨੌਲੇਜ ਲੈਣੀ ਇਹਨਾਂ ਨੂੰ ਚੰਗੀ ਲੱਗਦੀ ਆ। ਤੁਹਾਡੇ ਵਿੱਚ ਵੀ ਇਹ ਖੂਬੀ ਜ਼ਰੂਰ ਹੋਣੀ ਚਾਹੀਦੀ ਆ ਜੀ। ਪੰਜਵਾਂ ਤੇ ਆਖਰੀ ਪੁਆਇੰਟ ਜੋ ਸਾਰੀ ਵੀਡੀਓ ਦਾ ਨਿਚੋੜ ਆ ਕਿ ਆਪਣੇ ਆਪ ਨੂੰ ਪਿਆਰ ਕਰਦੇ ਨੇ ਇਹ ਲੋਕ। ਇਹਨਾਂ ਵਿੱਚ ਇੱਕ ਸਭ ਤੋਂ ਜਿਹੜੀ ਖਾਸ ਚੀਜ਼ ਆ ਇਹ ਮਜ਼ਬੂਤ ਲੋਕਾਂ ਦੇ ਵਿੱਚ, ਸੈਲਫ ਲਵ। ਮੈਂ ਅਕਸਰ ਇਹਦੇ ਬਾਰੇ ਗੱਲ ਕਰਦਾ ਹੁੰਦਾ। ਦੇਖੋ ਆਪਾਂ ਕਹਿੰਦੇ ਆ ਨਾ ਸਾਰੇ ਤਕਰੀਬਨ ਬੰਦੇ ਖਾਸ ਤੌਰ ਤੇ ਕਹਿ ਦਿੰਦੇ ਨੇ ਜੀ ਅਸੀਂ ਤਾਂ ਜੋ ਕੁਝ ਵੀ ਕਰਦੇ ਆ ਨਾ ਆਪਣੇ ਬੱਚਿਆਂ ਲਈ ਕਰਦੇ ਆ, ਅਸੀਂ ਜੋ ਕੁਝ ਵੀ ਕਰਦੇ ਆ ਆਪਣੇ ਮਾਂ-ਬਾਪ ਲਈ ਕਰਦੇ ਆ। ਮਤਲਬ ਕੁੱਲ ਮਿਲਾ ਕੇ ਆਪਾਂ ਕਹਿੰਦੇ ਆ ਕਿ ਜੋ ਕੁਝ ਅਸੀਂ ਕਰਦੇ ਆ ਆਪਣੇ ਪਰਿਵਾਰ ਦੇ ਲਈ ਕਰਦੇ ਆ।
ਕਰਨਾ ਵੀ ਚਾਹੀਦਾ, ਤੁਹਾਡਾ ਇਹ ਫਰਜ਼ ਆ, ਜ਼ਿੰਮੇਵਾਰੀ ਆ, ਪਰ ਮੈਂ ਕਹੂੰਗਾ ਇਹਦੇ ਨਾਲ ਤੁਸੀਂ ਆਪਣੇ ਆਪ ਨੂੰ ਵੀ ਸਮਾਂ ਜ਼ਰੂਰ ਦੇਣਾ ਵਾ। ਇਹ ਨਹੀਂ ਕਿ ਤੁਸੀਂ ਪਰਿਵਾਰ ਨੂੰ ਚੰਗੀ ਜ਼ਿੰਦਗੀ ਦੇ ਕੇ ਤੇ ਆਪ ਬਿਲਕੁਲ ਹੀ ਤੁਸੀਂ ਢੇਰੀ ਢਾਈ ਪਈ ਆ ਵੀ ਮੈਂ ਤਾਂ ਨਾ ਕੋਈ ਨਵਾਂ ਕੱਪੜਾ ਖਰੀਦਣਾ, ਨਾ ਮੇਰਾ ਕੋਈ ਸ਼ੌਂਕ ਆ, ਮੇਰੇ ਤਾਂ ਸਾਰੇ ਸ਼ੌਂਕ ਹੀ ਮਰ ਗਏ। ਮੈਂ ਇਸ ਗੱਲ ਨਾਲ ਜ਼ਰੂਰ ਸਹਿਮਤ ਹਾਂ ਕਿ ਹਾਲਾਤਾਂ ਤੇ ਨਿਰਭਰ ਕਰਦਾ, ਕਈ ਘਰਾਂ ਦੇ ਹਾਲਾਤ ਹੀ ਇਹੋ ਜਿਹੇ ਨੇ, ਉੱਥੇ ਕੀ ਕਰੂਗਾ ਬੰਦਾ। ਪਰ ਫਿਰ ਵੀ ਜਿੰਨੇ ਕੁ ਜੋਗੇ ਹੋ ਤੁਸੀਂ, ਜਿੰਨਾ ਕੁ ਅਫੋਰਡ ਕਰ ਸਕਦੇ ਹੋ, ਆਪਣੇ ਆਪ ਨੂੰ ਸਮਾਂ ਦਿਓ। ਕਿਵੇਂ ਦੇਣਾ? ਜੋ ਤੁਹਾਨੂੰ ਸ਼ੌਂਕ ਆ ਉਹਦੇ ਲਈ ਸਮਾਂ ਕੱਢੋ, ਜਿਹਦੇ ਵਿੱਚ ਤੁਹਾਨੂੰ ਖੁਸ਼ੀ ਮਿਲਦੀ ਆ ਉਹ ਕੰਮ ਜ਼ਰੂਰ ਕਰੋ। ਕਦੇ ਨਾ ਕਦੇ, ਰੋਜ਼ ਨਹੀਂ ਕਰ ਸਕਦੇ ਤਾਂ ਕਦੇ-ਕਦੇ ਜ਼ਰੂਰ ਕਰੋ। ਤੇ ਜ਼ਿੰਦਗੀ ਜਿਉਣ ਦੇ ਜਿਹੜੇ ਮਕਸਦ ਤੁਸੀਂ ਵੀ ਬਣਾ ਕੇ ਰੱਖਣੇ ਆ, ਆਪਣੇ ਲਈ ਵੀ ਟੀਚੇ ਜ਼ਰੂਰ ਤੁਸੀਂ ਜ਼ਿੰਦਗੀ 'ਚ ਰੱਖਣੇ ਆ ਤੇ ਪਰਿਵਾਰ ਦੇ ਲਈ ਵੀ ਰੱਖਣੇ ਆ ਜੀ। ਬਹੁਤ ਬਹੁਤ ਧੰਨਵਾਦ। ਉਮੀਦ ਕਰਦਾ ਤੁਹਾਨੂੰ ਗੱਲਾਂ ਚੰਗੀਆਂ ਲੱਗੀਆਂ ਹੋਣਗੀਆਂ ਤੇ ਚੰਗੀਆਂ ਲੱਗਦੀਆਂ ਅੱਗੇ ਸ਼ੇਅਰ ਕਰ ਦਿਓ। ਅਗਲੀ ਵੀਡੀਓ ਦੇ ਵਿੱਚ ਬਹੁਤ ਜਲਦੀ ਹਾਜ਼ਰ ਹੋਊਂਗਾ ਜੀ ਇੱਕ ਹੋਰ ਨਵਾਂ ਵਿਸ਼ਾ ਲੈ ਕੇ।